ਕੀ ਤੁਹਾਨੂੰ ਵੀ ਬੱਚਾ ਨਹੀਂ ਹੋ ਰਿਹਾ? ਤੁਸੀਂ ਅੰਗਰੇਜ਼ੀ ਦਵਾਈਆਂ ਖਾ ਰਹੇ ਹੋ। ਕਈ ਵਾਰ ਜੈਂਟਸਾਂ ਦੇ ਫੋਨ ਆਉਂਦੇ ਨੇ ਵੀਰਾਂ ਦੇ, ਕਹਿੰਦੇ ਨੇ ਜੀ ਅਸੀਂ ਅੰਗਰੇਜ਼ੀ ਦਵਾਈ ਖਾ ਰਹੇ ਹਾਂ, ਸਾਡੇ ਸਪਰਮ ਕਾਊਂਟ ਘੱਟ ਨੇ, ਪਸ ਸੈੱਲ ਜ਼ਿਆਦੇ ਨੇ, ਅਸੀਂ ਠੀਕ ਨਹੀਂ ਹੋ ਰਹੇ, ਸਾਡੇ ਸਪਰਮ ਦੀ ਕੁਆਂਟੀਟੀ ਨਹੀਂ ਵੱਧਦੀ। ਮੇਰੀ ਬੇਨਤੀ ਹੈ ਉਹ ਵੀਰਾਂ ਨੂੰ, ਅੰਗਰੇਜ਼ੀ ਦਵਾਈ ਦੇ ਵਿੱਚ ਇਹ ਚੀਜ਼ 'ਚ ਨਾ ਪਾਓ। ਤੁਹਾਡੇ ਅੰਗਰੇਜ਼ੀ ਦਵਾਈ ਦੇ ਨਾਲ ਸਪਰਮ ਕਾਊਂਟ ਨਹੀਂ ਵੱਧਦੇ। ਵੀ ਜਿਨ੍ਹਾਂ ਵੀਰਾਂ ਨਾਲ ਬੀਤੀ ਉਹਨਾਂ ਨੂੰ ਸਭ ਨੂੰ ਪਤਾ ਹੈ। ਸਪਰਮ ਕਾਊਂਟ ਵਧਾਉਣ ਲਈ ਸਭ ਤੋਂ ਵਧੀਆ ਦੇਸੀ ਦਵਾਈ ਆਉਂਦੀ ਹੈ ਜੀ ਪੁਸ਼ਪ ਧਨਵਾ ਰਸ। ਦੋ ਗੋਲੀਆਂ ਸਵੇਰੇ ਤੇ ਦੋ ਗੋਲੀਆਂ ਤੁਸੀਂ ਰਾਤ ਨੂੰ ਖਾਣੀਆਂ ਨੇ। ਨਾਲ ਇਹਦੇ ਉਸੀਰ ਆਸਵ ਪੀਣ ਵਾਲੀ ਲੈਣੀ ਹੈ ਜੀ, ਚਾਰ ਚਮਚੇ ਸਵੇਰੇ ਤੇ ਚਾਰ ਰਾਤ ਨੂੰ। ਰਿਜ਼ਲਟ ਇੰਨੇ ਕੁ ਵਧੀਆ ਨੇ, ਤੁਸੀਂ ਹੈਰਾਨ ਰਹਿ ਜਾਓਗੇ। ਅੰਗਰੇਜ਼ੀ ਦਵਾਈਆਂ ਤੁਸੀਂ 50-50 ਵਾਲੇ ਕੈਪਸੂਲ 100-100 ਰੁਪਏ ਪਰ ਕੈਪਸੂਲ ਖਾ ਕੇ ਦੇਖ ਲਿਆ, ਤਾਂ ਤੁਸੀਂ ਆਯੁਰਵੇਦ ਦਾ ਚਮਤਕਾਰ ਹੁੰਦਾ ਦੇਖੋਗੇ ਆਪਦੇ ਅੱਖੀਂ, ਆਪਦੇ ਹੱਥੀਂ, ਆਪਦੇ ਦੇ ਉੱਤੇ। ਤੁਹਾਨੂੰ ਪਤਾ ਲੱਗੂਗਾ ਤੁਹਾਡੇ ਸਪਰਮ ਕਾਊਂਟ ਉਰੇ ਤੋਂ ਉਰੇ ਹੋ ਗਏ, ਪਸ ਸੈੱਲ ਖਤਮ, 30 ਤੋਂ ਸਿੱਧਾ 90 ਮਿਲੀਅਨ। ਰਿਜ਼ਲਟ ਇੰਨੇ ਵਧੀਆ, ਆਯੁਰਵੇਦ ਦੇ ਵੱਲ ਜ਼ਰੂਰ ਆਓ, ਨਸ਼ੇ ਪੱਤੇ ਤਿਆਗੋ। ਵੀਡੀਓ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਬੇਔਲਾਦ ਨੇ, ਬੱਚਾ ਨਹੀਂ ਹੈਗਾ। ਬੇਔਲਾਦ ਜੋੜੇ ਆਪਾਂ ਨੂੰ ਇੱਕ ਵਾਰ ਜ਼ਰੂਰ ਮਿਲੋ। ਰਿਜ਼ਲਟ ਆਪਾਂ ਸ਼ੇਅਰ ਕਰਦੇ ਰਹਿੰਦੇ ਆ। ਹੁਣ ਅੱਜ ਵੀ ਵੀਡੀਓ ਦੇ ਨਾਲ ਇੱਕ ਰਿਜ਼ਲਟ ਸ਼ੇਅਰ ਕਰਾਂਗੇ, ਉਹ ਵੀ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।